ਲਓ ਜੀ ਦੋਸਤੋ, ਆਪਾਂ ਖੜੇ ਆ ਟਰੈਕਟਰ ਮੇਲਾ ਤਲਵੰਡੀ ਸਾਬੋ ਤੇ, ਤੇ ਇੱਥੇ ਆਪਾਂ ਬਹੁਤ ਹੀ ਵਧੀਆ ਵਾਜਬ ਮੁੱਲ ਦੇ ਟਰੈਕਟਰ ਲੈ ਕੇ ਆਉਣੇ ਹੁੰਦੇ ਆ। ਇਹ ਆ ਟਰੈਕਟਰ ਜੀ 855, ਬਹੁਤ ਸੋਹਣਾ ਟਰੈਕਟਰ ਆ, ਚੰਗੇ ਟਾਇਰ ਆ ਜੀ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਆ ਤੇ ਡਬਲ ਕਲੱਚ ਤਾਂ ਚਲੋ ਹੁੰਦੇ ਹੁੰਦੇ ਆ ਜੀ ਇਹ। ਤੇ ਕੈਨੇਡਾ ਵਾਲਾ ਝੰਡਾ ਵੀ ਹੈ ਜ਼ਰੂਰ ਬੈਟਰੀ ਟਾਪੇ ਦੇ ਉੱਤੇ। ਤੇ ਟਰੈਕਟਰ ਹੈਗਾ 13 ਮਾਡਲ ਜੀ, 470 ਕੀਮਤ ਆ, ਪੰਜਾਬ ਨੰਬਰ ਆ ਜੀ। ਟਰੈਕਟਰ ਤੁਸੀਂ ਤਲਵੰਡੀ ਸਾਬੋ ਆ ਸਕਦੇ ਹੋ ਜੀ, ਵਾਜਬ ਮੁੱਲ ਦਾ ਟਰੈਕਟਰ ਆ। ਆਹ ਦੇ ਦੋਸਤੋ, ਸੋਨਾਲੀਕਾ 39 ਹਾਰਸ ਪਾਵਰ, ਮਾਈਲੇਜ ਮਾਸਟਰ। ਇਹ ਹੈਗਾ ਜੀ 22 ਮਾਡਲ, ਬਸ ਇਹ ਨਵਾਂ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਆ, 495 ਰੇਟ ਲਿਖਿਆ ਬਾਈ ਨੇ। 22 ਮਾਡਲ ਨੂੰ ਕੀ ਹੋਇਆ ਜੀ? ਕਿੰਨੇ ਘੰਟੇ ਚੱਲੇ ਵੀਰੇ? ਬਾਈ 3500 ਘੰਟਾ ਚੱਲਿਆ ਜੀ। ਟਰੈਕਟਰ ਕੋਕਾ ਪੀਸ ਆ, ਬਹੁਤ ਸਾਫ਼ ਟਰੈਕਟਰ ਆ, ਸੋਹਣਾ ਟਰੈਕਟਰ ਆ। ਆ ਗਈ ਆਸ਼ਾ, ਟਾਇਰ ਚੰਗੇ ਆ ਜੀ, 15 ਮਾਡਲ ਆ ਜੀ, 235 ਰੇਟ ਆ ਜੀ। ਸੋਹਣਾ ਟਰੈਕਟਰ ਪੂਰਾ ਜੀ ਇਹ ਵੀ। ਆਸ਼ਾ ਟਰੈਕਟਰ ਬਹੁਤ ਸੋਹਣਾ ਜੀ। ਆ ਗਈ ਨੁਕਰਾ, ਇਹਨਾਂ ਦਾ ਆਪਣੀ ਪਹਿਲੀ ਪਸੰਦ ਆ ਲੋਕਾਂ ਦੀ, ਤਾਂ ਇਹ ਪਤਾ ਨਹੀਂ ਆਖਰੀ ਹੈ ਕਿ ਦੂਜੀ ਤੀਜੀ ਹੈ। ਆਪਣੀ ਪਹਿਲੀ ਪਸੰਦ ਦਾ ਟਰੈਕਟਰ ਆ ਜੀ ਇਹ 485 ਐਸ਼ਰ। ਇਹ ਹੈਗਾ ਜੀ 20 ਮਾਡਲ, 4,25,000 ਰੇਟ ਹੈ ਜੀ ਇਹਦਾ। ਮੌਕੇ ਦੀ ਮੌਕੇ ਕੋਈ ਗੱਲਬਾਤ ਹੋਰ ਵੀ ਹੋ ਜੂਗੀ ਜੇ ਕੋਈ ਵੀਰ ਲੈਣਾ ਚਾਹੁੰਦਾ ਹੋਵੇ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਆ, 3 ਸਪੀਡ ਟਰੈਕਟਰ, ਤੋਹਫਾ ਟਰੈਕਟਰ ਹੈ ਜੀ, ਤੋਹਫਾ ਕਿਸੇ ਵੀਰ ਨੇ ਲੈਣਾ ਹੋਵੇ। ਆ ਜੀ ਐਸ਼ਾ ਆ ਗਈ, 96 ਮਾਡਲ ਹੈ ਜੀ, 1.25 ਲੱਖ ਰੇਟ ਹੈ ਜੀ। ਮੂਹਰਲੇ ਟਾਇਰ ਅੱਧੋਂ ਵੱਧ ਆ, ਮਗਰਲੇ ਟਾਇਰ ਘੱਟ ਆ ਅੱਧੋਂ। ਟਰੈਕਟਰ ਸਾਫ਼ ਆ ਜੀ ਕੰਡੀਸ਼ਨ ਦੇ ਹਿਸਾਬ ਨਾਲ। ਆਹ ਫਿਰ ਜੇ ਉਦੋਂ ਸਾਫ਼ ਲੈਣਾ ਤਾਂ ਆਹ ਹੈਗਾ ਜੀ 22 ਮਾਡਲ, 3,60,000 ਰੇਟ ਹੈ ਜੀ। ਕੋਕਾ ਪੀਸ ਹੈ ਜੀ ਜਮਾ 22 ਮਾਡਲ ਤੇ ਕੋਈ ਚਲਕੋਰਾਂ ਪੈਂਦੀਆਂ ਟਰੈਕਟਰ ਦੀਆਂ ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ ਇਹ ਵੀ ਆਸ਼ਾ, ਨਵੇਂ ਟਾਇਰ ਹੈ ਜੀ, ਨਾਲ ਦੇ ਆ ਟਾਇਰ ਸਾਰੇ ਹੀ ਜਾਰੇ। 265 ਮਹਿੰਦਰਾ DI।
ਕਾਗਜ਼ ਵੀ ਨਹੀਂ।
ਆਰਸੀ ਦੇ ਤਾਂ ਕਾਗਜ਼ ਵੀ ਨਹੀਂ ਲਾਏ ਜੀ ਹੁੱਡ ਤੋਂ। ਇਹ ਵੀ ਟਰੈਕਟਰ ਪੰਜਾਬ ਨੰਬਰ ਆ ਜੀ। ਇਹ ਟਰੈਕਟਰ ਹੈਗਾ 98 ਮਾਡਲ ਜੀ, 195 ਪ੍ਰਾਈਜ਼ ਹੈ ਜੀ ਇਹਦਾ। ਟਾਇਰ ਟਰੈਕਟਰ ਦੇ ਚੰਗੇ ਪਏ ਆ, ਜ਼ਿਮੀਂਦਾਰ ਧੰਦੇ ਵਾਸਤੇ ਬਹੁਤ ਵਧੀਆ ਟਰੈਕਟਰ ਆ ਜੀ। ਵੱਡੇ ਦਾ ਵੱਡਾ ਤੇ ਛੋਟੇ ਦਾ ਛੋਟਾ, ਖਰਚਾ ਘੱਟ ਕਮਾਈ ਵੱਧ। ਆਹ 11 ਮਾਡਲ ਜੀ, 410 750 ਸੋਨਾਲੀਕਾ। ਟਰੈਕਟਰ ਤੋਹਫਾ ਟਰੈਕਟਰ ਹੈ ਇਹ ਵੀ ਜੀ। ਇਹਨਾਂ ਦੇ ਵੀ ਖਰਚੇ ਬਹੁਤ ਘੱਟ ਆ, ਜ਼ਿਮੀਂਦਾਰ ਦੇ ਹੱਕ ਨੂੰ ਬਹੁਤ ਚੰਗੇ ਟਰੈਕਟਰ ਆ ਜੀ। ਇਹ ਵੀ ਤਲਵੰਡੀ 1 ਨੰਬਰ ਪਲਾਟ ਦੇ ਵਿੱਚ ਖੜ੍ਹੇ ਜੀ। ਆਹ ਆ ਗਿਆ ਜੀ 855, 2002 ਮਾਡਲ, 285 ਰੇਟ ਹੈ ਜੀ। ਕਿਸੇ ਵੀਰ ਨੇ 855 ਦਾ ਸ਼ੌਂਕ ਪੂਰਾ ਕਰਨਾ ਹੋਵੇ ਘੱਟ ਰੇਟ ਦੇ ਵਿੱਚ ਹੀ, ਇਹ ਟਰੈਕਟਰ ਹੈਗਾ ਜੀ। ਟਰੈਕਟਰ ਸਾਫ਼ ਆ ਜੀ ਪੂਰਾ, ਨਾਲ ਹਲ ਵੀ ਹੈ ਜੀ 11।
ਭਾਗਾਂ ਵਾਲਾ ਟਰੈਕਟਰ
ਭਾਗਾਂ ਵਾਲਾ ਟਰੈਕਟਰ ਹੈ ਜੀ ਇਹ, ਸਾਫ਼ ਟਰੈਕਟਰ ਹੈ ਜੀ ਪੂਰਾ। ਟਰੈਕਟਰ ਆਪਾਂ ਕੋਈ ਵੀ ਮਾੜਾ ਨਹੀਂ ਦਿਖਾਉਂਦੇ ਮੰਡੀ ਦੇ ਉੱਤੇ ਆ ਗਏ, ਸਾਰੇ ਟਰੈਕਟਰ ਸਾਫ਼ ਹੁੰਦੇ ਜੀ। ਬਾਕੀ ਆਪਣੇ ਆਪਣੀ ਕੰਡੀਸ਼ਨ ਤੇ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਹੁੰਦੀ ਹੈ ਟਰੈਕਟਰਾਂ ਦੀ, ਬਾਕੀ ਬੰਦੇ ਦੇ ਸਾਰੇ ਹੁੰਦਾ ਜੀ, ਕੋਈ ਸਾਂਭ ਕੇ ਰੱਖਦਾ। 2000 ਮਾਡਲ 15 ਮਾਡਲ ਨਾਲੋਂ ਚੰਗੇ ਪਏ ਹੁੰਦੇ ਜੀ। ਲਓ ਜੀ, ਧੰਨਵਾਦ ਦੋਸਤੋ।